ਉਨੇ ਗੇੜੇ ਹੱਥ ਜੜਾ ਕੇ ਜੇ ਇੰਨੇ ਹੀ ਕੌਂਸਲਰਾਂ ਤੋਂ 4 ਗੇੜੇ ਵੱਧ ਕਰੇ ਨਾ ਮਰਾਏ ਕੀ ਮਾਫ ਕਰਦੇ ਹੋ ਤਾਂ ਫਿਰ ਸਮਝ ਲਿਓ ਵੀ ਰਾਜਾ ਵਿਢਿੰਗਰ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ। ਇਹਦਾ ਵੀ ਆਖੋ ਇਹ ਮਤ ਸਮਝਿਓ ਕਿ ਜੀਰੇ ਮੋਢੇ ਦੇ ਸ਼ੇਰ ਲੱਗਿਆ ਉਹਦੇ ਤੇ ਪਰਚਾ ਨਹੀਂ ਹੋ ਸਕਦਾ। ਹੋਰੇ ਤੇ ਵੀ ਪਰਚਾ ਹੋ ਸਕਦਾ। ਉਹ ਡਿਸਮਿਸ ਵੀ ਹੋ ਸਕਦਾ। ਇਹ ਗੱਲ ਯਾਦ ਰੱਖਣਾ। ਸਾਨੂੰ ਬਹੁਤ ਅਫਸੋਸ ਨਾਹਿਣਾ ਪੈਂਦਾ। ਇਹ ਗੁਰੂਆ ਪੀ ਦਾ ਬਗੰਬਰਾ ਤੇ ਸੂਰਬੀ ਦਾ ਨਹੀਂ ਧਰਤੀ ਜੋ ਇਹ ੱਤਕਾ ਐਦ ਕੀ ਵੇਖਿਆ ਅੱਗੇ ਵੀ ਹੁੰਦਾ ਰਿਹਾ ਮੈਂ ਅੱਜ ਤੱਕ ਨਹੀਂ ਹੁੰਦਾ ਰਿਹਾ ਬਟ 1921 ਹੁੰਦਾ 121 ਹੁੰਦਾ ਅੱਜ ਪਹਿਲੀ ਵਾਰ ਬਣ ਜੂਗੀ ਸਪੈਸ਼ਲੀ ਉਸ ਪਾਰਟੀ ਵੱਲੋਂ ਇੱਕ ਮਿੰਟ ਛੋਟੇਗੀ ਸਪੈਸ਼ਲੀ ਉਸ ਜਮਾਤ ਵੱਲੋਂ ਜਿਨੇ ਬਦਲਾਵ ਦੀ ਗੱਲ ਕੀਤੀ ਸਾਫ ਸੁਥਰੀ ਰਾਜਨੀਤੀ ਦੀਆਂ ਗੱਲ ਕੀਤੀ ਸੀ ਅਸੂਲ ਦੀ ਗੱਲ ਕੀਤੀ ਜਿੰਨਾ ਬੇਅਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਮੇਰਾ ਖਿਆਲ ਸਾਰੇ ਹਿੰਦੁਸਤਾਨ ਚ ਮੈਂ ਦਿੱਲੀ ਚ ਵੀ ਇਹ ਗੱਲ ਕਹੀ ਸੀ ਨਾ ਫੇਰ ਰਿਪੀਟ ਕਰਨਾ ਕੇਜਰੀਵਾਲ ਕੋਲ ਡਬਲ ਪੀ ਐਚ ਡੀ ਐਚੂ ਤੇ ਭਗਵੰਤ ਕੋਲ ਸਿੰਗਲ ਮੈਨੂੰ ਬਹੁਤ ਅਫਸੋਸਨਾ ਕਹਿਣਾ ਪੈਂਦਾ ਕਿ ਸਾਰੀਆਂ ਲੀਡਰਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ ਜਿਵੇਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ ਐਸਾ ਨਿਲਾਮ ਹੋਈਆਂ ਅਮਰitsar ਵੀ ਨਲਾਮ ਹੋਈ ਜਲੰਧਰ ਵੀ ਹੋਈ ਲੁਧਿਆਣਾ ਤੋਂ ਸਾਰੇ ਲੈ ਕੇ ਇਹ ਵੀ ਨਲਾਮ ਜ਼ਰੂਰ ਹੋਈ ਹੋਏ ਕਿਉਂਕਿ ਜਿੰਨਾ ਤਰਲੋ ਮੱਚੀ ਇਸ ਟਾਈਮ ਆਪ ਹੋ ਰਹੀ ਏ ਕਿਉਂਕਿ ਜਦੋਂ ਪੈਸੇ ਚੁੱਕੇ ਹੋ ਤੁਹਾਨੂੰ ਪਤਾ ਕਿੰਨਾ ਤਰਲੋ ਮੱਚੀ ਹੋਣਾ ਤੇ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ ਜਿਹੜਾ ਕਪੂਰਥਲਾ ਹਾਊਸ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ ਉਹ ਗੈਸਟ ਹ우스ੇ ਪੰਜਾਬ ਗਵਰਨਰ ਦਾ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ચીਫ ਮਿੰਿਸਟਰ ਜੋ ਦਿੱਲੀ ਚ ਹੁੰਦਾ ਰਹਿੰਦਾ ਇਹਨਾਂ ਦਰਵਾਜ਼ੇ ਬੰਦ ਕਰੀ ਰੱਖੇ ਨੇ ਬਟ ਇਹਦੇ ਵਿੱਚ ਭੱਜ-ਪਾਲੇ ਜਿਸ ਆਨੈਸਟੀ ਤੇ ਕਮਜ਼ੋਰੀ ਬਤਾਏ ਦਰਵਾਜ਼ੇ ਖੋਲਨੇ ਚਾਹੀਦੇ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪ ਦੇ ਗਏ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਏ ਤਾਂ दारू ਹੀ ਫੜੀ ਕੇ ਪੰਜਾਬ ਦੀਆਂ ਬੋਤਲਾਂ ਜਿੱਤੇ ਲਿਖਿਆ ਹੁੰਦਾ ਓਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਭੰਦੇ ਬਾਹਰੋਂ ਪੈਂਦੀ ਹੈ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਇੱਥੇ ਭਗਵੰਤ ਥੋੜਾ ਚਲਾ ਰਹੇ ਇੱਥੇ ਤੇ ਗੈਂਗਸਟਰ ਚਲਾ ਰਹੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰੇਗਾ ਜੇ ਨਾ ਲੰਗਾ ਨਾ ਦੇ ਫਗਵਾੜੇ ਚ ਹੀ ਹੋਇਆ ਦੇਖੋ ਬਹੁਤ ਅਨਫੋਰਚਿਊਨੇਟ ਅਸੀਂ ਬਹੁਤ ਬਖਸ਼ੂਰ ਆਨਰਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਦੀ ਮੇਜ਼ੀ ਲਾਇਆ ਤਾਂ ਇਹ ਤਾਂ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਲੈਕਚਰਸ ਦੇ ਵਿੱਚ ਇਨ ਆਨਰਬਲ ਕੋਰਟ ਨੂੰ ਇੰਟਰਵਿਊ ਇਨ ਕਰਨਾ ਪਏ ਇੱਕ ਰਿਟਾਇਰਡ ਜੱਜ ਲੈਣਾ ਜੇ ਪਿਛਲੀ ਵਾਰ ਇਹ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਕਿਸੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜੇ ਹੋ ਵੀ ਨਹੀਂ ਸੀ ਭੱਜੇ ਅੱਛਾ ਉਸ ਦੇ باوجود ਫਿਰ ਇੱਥੋਂ ਦਾ ਜਿਹੜਾ ਐਸਐਸਪੀ ਇੱਥੋਂ ਦਾ ਇੱਕ ਜੀਐਸਪੀ ਤੋਂ ਕੀ ਨਾਂ ਆਇਆ ਭਾਰਤ ਪੂਸ਼ੀ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ ਸਾਡੀਆਂ 5 6 ਆਨਰੇਬਲ ਕਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਕੋਝੂਠੇ ਪਰਚੇ ਦਰਜ ਕੀਤੇ ਗੇ ਲਗਾਤਾਰ ਛਾਪੇਵਾਦੀ ਅੱਜ ਵੀ ਬਲੈਂਕਟ ਬੇਲ ਲਿਆਣਾ ਲੈਣੀ ਪਈ ਐ ਇੱਥੇ ਲਿਆਣ ਵਾਸਤੇ ਆਧੇ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਆਪਣੇ ਸਾਥੀਆਂ ਸੁਭੇਤ ਖੁਦ ਗੇੜਤਾ ਕਾਲਾ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਤੇ ਨਾਂ ਲੈਂਦੇ ਨੇ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾ ਇਹਨਾਂ ਦੀ ਸੋਚ ਅੰਬੇਦਕਰ ਸਾਹਿਬ ਨਾਲ ਬਿਲਕੁਲ ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਵੋਲ ਪ੍ਰੋਟੈਕਟਿਡ ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਕਦਮ ਜਲੇ ਵਾਲੇ ਬਾਗ ਜੇ 4 ਵਜੇ ਕਾਰਪੋਰੇਸ਼ਨ ਦੀ ਪੌਡੀ ਇਸਤੇਮਾਲ ਕਰੇ ਇੱਕ ਆਦਮੀ ਆ ਕੇ ਬਰਜ਼ੋਰ ਕੋਸ਼ਿਸ਼ ਕਰ ਰਿਹਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੋਤਨ ਨੂੰ ਨੁਕਸਾਨ ਪਹੁੰਚਾਇਆ ਜੇ ਕੋ ਕਸਰ ਨਹੀਂ ਹੋਣੀ ਚਾਹੀਦੀ ਉਹ ਰਾਇਟਰ ਆਇਰਨ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚਿਆ ਬਟ ਸਟੈਚੂ ਨੂੰ ਨਹੀਂ ਪਹੁੰਚਿਆ ਬਟ ਸਾਡੇ ਹਿਰਦਿਆਂ ਨੂੰ ਪਹੁੰਚਿਆ ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਟ ਹੋਏ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡੈਮਨਡ ਕੀਤਾ ਕੇਜਰੀਵਾਲ ਤੋਂ ਲਾਉ। ਤੋਂ ਇਸ ਗੱਲ ਕਰ ਅਸੀਂ ਇੱਥੇ ਆਏ ਆ। ਸਾਨੂੰ ਉਰਜੋਰ ਉਮੀਦ ਹੈ ਅੱਜ ਕਿ ਜਸਟਿਸ ਹਰਮਨਸਿਧਾਲ ਜੀ ਆਏ ਨੇ ਫੇਅਰ ਇਲੈਕਸ਼ਨ ਹੋਏਗੀ ਤੇ ਜੋ ਫੇਅਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹੁੰਚਾਇਆ ਦੋ ਸਾਡੇ ਸਾਥੀ ਇੱਕ ਅੱਧਾ ਸਾਡੇ ਨਾਲ ਹੋਰ ਵੀ ਜਿਹੜਾ ਹੈ। ਉਹਦੇ ਵਿੱਚ ਵੀ ਕਮੀ ਆਈ ਹੈ। ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਰਾ ਕੇ ਤੁਮਕਾ ਤੋਂ ਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵਿਸ਼ੇਸ਼ ਤੌਰ ਤੇ ਸ਼ਹਿਰ ਵਾਲਿਆਂ ਨੂੰ ਤੇ ਸਾਰੇ ਹਲਕੇ ਨੂੰ ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਪੀੜਾ ਤੇ ਭਰਾਮਾਂ ਤੇ ਭੈਣਾਂ ਨਾਲ ਗੁੰਡਾਗਰਦੀ ਇਹਨਾਂ ਸਾਲਿਆਂ ਨੂੰ ਇਹਦੀ ਕੀਮਤ ਅਦਾ ਕਰਨੀ ਹੈ ਥੈਂਕ ਯੂ ਥੈਂਕ ਨਹੀਂ ਕਰਦੇ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਨੇ ਉਤਾਰਿਆ ਨਹੀਂ ਨਹੀਂ ਤਾਂ ਕਾਫੀ ਲੋਕਾਂ ਨੇ ਖਿਆਲ ਰੱਖਿਆ ਨਾਲ ਹੀ ਨਾਲ ਸਾਡੇ ਲੀਡਰ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਰੇ ਕਾਂਗਰਸ ਦੇ ਉਹਦੀਆਪੂ ਸਹਿਬਾਨਾਂ ਅਗੇ ਕੇ ਆਏ ਕਲੈਕਸ਼ਨ ਦੀ ਪ੍ਰਕਿਰਿਆ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੋਣ ਖਾ ਚੁੱਕੀ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਰ ਦਿੱਤਾ ਹੈ ਪਹਿਲੀ ਵਾਰ ਹੀ ਹੋਇਆ ਕਿ ਜਿਹੜੀ ਸਰਕਾਰ ਹੋਵੇ ਹਮੇਸ਼ਾ ਉਹਨੇ ਜਿਹੜੀਆਂ ਕਾਉਂਸਲਸ ਬੰਦੀਆਂ ਲੇਕਿਨ ਪਹਿਲੀ ਵਾਰ ਹੀ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸਿਗਨੀਆਂ ਉਥੇ ਸਾਡਾ ਕਬਜ਼ਾ ਇੱਕ ਤਾਂ ਫਗਵਾੜਾ ਤੇ ਦੂਸਰਾ ਅੰਮ੍ਰਿਤਸਰ ਸਾਹਿਬ ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ ਉਹ ਦੁਨੀਆ ਨੇ ਦੇਖਿਆ ਸਾਰਿਆਂ ਨੇ ਜਾਣਿਆ ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ ਅੱਜ ਮੈਂ ਬੇਨਤੀ ਕਰਨਾ ਚਾਹਣਾ ਕੇਜਰੀਵਾਲ ਸਾਹਿਬ ਨੂੰ ਤੇ ਭਗਵਾਨ ਮਾਨ ਕਿ ਕਿਰਪਾ ਕਰਕੇ ਉਹ ਬਾਬਾ ਸਾਹਿਬ Ambedkar ਦੀ ਜਿਹੜੀ ਫੋਟੋ ਤੁਸੀਂ ਲਾਈ ਹੈ ਸੰਵਿਧਾਨ ਦੇ ਨਿਰਮਾਤਾ ਦੀ ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ ਭਗਤ ਸਿੰਘ ਦੀ ਫੋਟੋ ਲਾਈ ਹੈ ਇਸ ਫੋਟੋ ਨੂੰ ਉਤਾਰ ਦਿਓ ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ ਤੁਸੀਂ ਕਨਸਟੀਟਿਊਸ਼ਨ ਦੀਆਂ ਝੰਡੀਆਂ ਉਡਾਪਿਆ ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਆਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਇਹ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਸਾਰਾ ਪੰਜਾਬ ਦੇਖ ਰਿਹਾ ਦੀ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੁਣਾਵ ਕਰਵੋਣੀ ਪਈ ਚੋਣ ਕਰਾਉਣੀ ਪਈ ਸੋ ਬਾਦਾ ਕੁਝ ਨਾ ਕਿਹਾ ਹੋਇਆ ਇਹ ਜਿਹੜਾ ਨੰਗਾ ਨਾ ਛੋੜਿਆ ساری ਦੁਨੀਆ ਦੇਖ ਰਹੀ ਹੈ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੁਣਾਂ ਨੇ ਕਿਹਾ ਇਥੋਂ ਦਾ ਐਸਐਸਪੀ ਗੌਰਵਪੁਰਾ ਐਸਾ ਐਸਐਸਪੀ ਹੈ ਉਹ ਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ ਮੂਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀ ਕੀਨੇ ਨੇ ਤਰਨਤਾਰਨ ਦੀ ਜਿਹੜੇ ਚੋਣਾਂ ਸੀ ਉੱਥੇ ਕੌਂਸਲ ਦੇ ਚੋਣ ਲੁੱਟੇ ਲੁਟਾਈ ਜਿਹੜੀਆਂ ਸਾਡੇ ਹਲਕੇ ਸੀ ਸੁਪਾਲ ਸਿੰਘ ਭੁੱਲਰ ਰਾਂ ਤੇ ਉਹਨ ਇੱਥੇ ਆ ਕੇ ਜੋ ਕੰਮ ਕੀਤਾ ਇੱਕ ਕੇ ਕੇ ਭਾਰਤ ਪੂਸ਼ਨ ਜਿਹੜਾ ਡੀਐਸਪੀ ਸਾਹਿਬ ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ ਉਹ ਤਿੰਨੇ ਜਾਣੇ ਕਹਾਲੀ ਕੌਂਸਲਰਾਂ ਦੇ ਘਰੇ ਮਾਰੇ ਐਸਐਚਓ ਨੇ ਡੀਐਸਪੀ ਨੇ ਉਹਨੇ 걔ੜੇ ਹੱਥ ਜੜਾ ਕੇ ਜੇ ਇੰਨਾ ਹੀ ਕੌਨਸਿਡਰਣਾ ਤੋਂ ਚਾਰ ਜਿਹੜੇ ਵੱਧ ਕਰੇ ਨਾ ਮਰਾਏ ਕੀ ਮaaf ਕਰਦੇ ਹੋ ਤਾਂ ਫਿਰ ਸਮਝ ਲਿਓ ਵੀ ਰਾਜਾ ਵਿਢਿੰਗਰ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਸੋ ਬਾਬਾ ਸੁੱਖ ਰੱਖੇ ਜਿਸ ਪ੍ਰਕਾਰ ਦੀ ਜ਼ਾਜ਼ਤੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੈ ਕਿ ਕਦੇ ਬਰਦਾਸ਼ਤ ਨਹੀਂ ਕਰਾਂਗੇ ਔਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜਦੀ ਕਲਾ ਵਾਲਾ ਸੁਨੇਹਾ ਆਏਗਾ ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ ਬਜਟ ਸਪੀਚ ਸੀ ਇਸ ਕਰਕੇ ਆਇਆ ਸਾਫ ਦੇ ਸੱਤੀ ਹੋਰ ਜਿਵੇਂ ਅੱਜ ਦਿੱਲੀ ਦੇ অবজারভার ਨੇ ਅਸੀਂ ਉੱਥੋਂ ਛੱਡ ਕੇ ਆਏ ਇਸ ਕਰਕੇ ਕਿ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ ਸੋ ਤਿੰਨ ਬੰਦਿਆਂ ਤੇ ਸਾਡੇ ਕੌਂਸਲਰਾਂ ਤੇ ਪਰਚੇ ਦਿੱਤੇ ਆ ਯਾਦ ਰੱਖਿਓ ਤੁਰਾ ਸਾਹਿਬ ਹੁਣ ਕਿੰਨਾ ਤੇ ਨਹੀਂ 26 27 ਤੇ ਕਰ ਦਿੱਤੇ ਪਰ ਇਹ ਸਾਨੂੰ ਪਰ ਉਹਨੇ ਹੀ ਤੁਹਾਡੇ ਤੇ ਹੁਣੇ ਇਹ ਗੱਲ ਯਾਦ ਰੱਖੋ ਇਹ ਮਤ ਸਮਝਿਓ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਉਹਦੇ ਤੇ ਪਰਚਾ ਨਹੀਂ ਹੋ ਸਕਦਾ ਉਹਰੇ ਤੇ ਵੀ ਪਰਚਾ ਹੋ ਸਕਦਾ ਉਹ ਡਿਸਮਿਸ ਵੀ ਹੋ ਸਕਦਾ ਇਹ ਗੱਲ ਯਾਦ ਰੱਖਿਓ ਪਰ ਇੰਨਾ ਹੀ ਕਹਿਣਾ ਹੈ ਬਾਬਾ ਸੁੱਖ ਰੱਖੇ ਮੈਂ ਤੇ ਬਾਜਲਾ ਸਾਹਿਬ ਆਏ ਆਂ ਔਰ ਮੈਨੂੰ ਲੱਗਦਾ ਹੈ ਕਿ ਚੱਡੀ ਕਲਾ ਆਵਾ ਸਨੇਹ ਜਿਹਦਾ ਉਹ ਸਾਡੇ ਸਾਨੂੰ ਸੋਨ ਨੂੰ ਮਿਲੇਗਾ ਹਰ ਸਿਰਫ ਇੱਕੋ ਸਵਾਲ ਤੁਹਾਨੂੰ ਤਾਂ ਇਹ ਤੇ ਤੁਹਾਡੀ ਸਰਕਾਰ ਜੇ ਆਉਂਦੀ ਤਾਂ ਐਂਟੀ ਰੈਫੈਕਸ਼ਨ ਲਾ ਲੋਕਲ ਬਾਡੀਜ਼ ਉੱਤੇ ਲੈ ਕੇ ਆਉਂਦੀ ਜਿਹੜਾ ਗੁੱਟਪਾ ਚੁਣੀ ਹੈ ਰਾ ਦੇ ਐਂਟੀ ਇਨਫੈਕਸ਼ਨ ਉੱਤੇ ਲੈ ਕੇ ਆਉਂ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀ ਗੰਦੀ ਰਾਜਨੀਤੀ ਹੋ ਗਿਆ ਕੰਮ ਉਹ ਰਾਜਨੀਤੀ ਦਾ ਇਹਨਾਂ ਨੇ ਸਾਰਾ ਮਤਲਬ ਹੀ ਖਤਮ ਕਰਤਾ ਔਫ ਫੜ ਕੇ ਉਹ ਨੂੰ ਇਧਰ ਲੈ ਜਾਂਦੇ ਐ ਫੇ ਮਲਿਆਂ ਤੋਂ ਕੰਮ ਚੱਲਿਆ ਉਹ ਨੂੰ ਇਧਰ ਲੈ ਕੇ ਉਹ ਨੂੰ ਇਧਰ ਲੈ ਦੇ 100% ਮੈਨੂੰ ਲੱਗਦਾ ਸਾਥੀਆਂ ਨਾਲ ਸਾਰੇ ਨਾਲ ਸਲਾਹ مشورہ ਕਰਕੇ ਪਰੇ ਆਉਣਾ ਚਾਹੀਦਾ ਇਸ ਤਰ੍ਹਾਂ ਦਾ ਕਾਨੂੰਨ ਜ਼ਰੂਰ ਜ਼ਰੂਰ ਬਾਜਵਾ ਸਾਹਿਬ ਜ਼ਰੂਰ ਮੈਨੂੰ ਲੱਗਦਾ ਬੰਨਾ ਚਾਹੀਦਾ